ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਪਹੁੰਚੇ ਹਾਂ ਜੀ ਕੋਠੀ ਨਾਮਧਾਰੀ ਡੇਰਾ ਮਹਾਰਾਜ ਜੰਗ ਸਿੰਘ ਜੀ, ਪਿੰਡ ਕੋਟ ਧਰਮੂ। ਆਹ ਤਲਵਾੜੇ ਵਾਲਾ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਆਹ ਬਾਈ ਦਾ ਖਾਸ ਕਰਕੇ, ਜੋ ਕਿ ਮੱਸਿਆ ਦਾ ਪਹੁੰਚਿਆ ਹੋਇਆ 6 ਤਰੀਕ ਦਾ।
ਬੱਬੂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ।
ਉਹ ਜਿੰਦਰ ਦਾ ਕੋਟ ਧਰਮੂ ਵਾਲੇ ਦਾ, ਇੱਧਰ ਮੇਰੇ ਚਾਚਾ ਜੀ ਜਰਨੈਲ ਸਿੰਘ ਤੇ ਉਹ ਸੇਵਾਦਾਰ ਲੱਗ ਰਹੇ ਨੇ। ਆਪਾਂ ਸਰੋਵਰ ਦੀ ਸੇਵਾ ਕਰ ਰਹੇ ਹਾਂ, ਕਿਉਂ ਮੇਲਾ ਨੇੜੇ ਆ ਜੀ, 12, 13, 14 ਤਰੀਕ ਦਾ ਮੇਲਾ ਜੀ ਇੱਥੇ, ਤੇ ਕਿਉਂ ਬੜੀ ਧੂਮ ਧਾਮ ਨਾਲ ਭਰਦਾ ਜੀ ਇਹ ਮੇਲਾ। ਤੇ ਅੱਜ ਆਪਾਂ ਪੌੜੀਆਂ ਦੀ ਸਫਾਈ ਕਰ ਰਹੇ ਹਾਂ। ਸਰੋਵਰ ਕਿਉਂ ਸਾਫ਼ ਵੀ ਜ਼ਰੂਰੀ ਹੈ, ਰੇਤਾ ਪੈ ਰਿਹਾ ਸੀ, ਹਨੇਰੀਆਂ ਆਈਆਂ ਸੀ। ਬਾਈ ਜਿੰਦਰਾ, ਅੰਦਰੋਂ ਪਾਣੀ ਦੀਆਂ ਬਾਲਟੀਆਂ ਫੜਾ ਤੇ ਪੌੜੀਆਂ ਤੇ ਮਾਰੋ। ਲੈ ਬਾਈ ਸੇਵਾਦਾਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਸਾਰੇ ਸੇਵਾਦਾਰਾਂ ਤਲਵਾੜੇ ਵਾਲਿਆਂ ਦਾ, ਜੋ ਹੋਰ ਵੀ ਕਿਤੋਂ ਪਹੁੰਚੇ ਨੇ। ਵਾਹ ਜੀ ਵਾਹ। ਪਿੰਦਰ ਵੀਰ, ਖਾਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਇਹ ਬੰਦੇ ਨੇ ਬਾਈ ਸਾਲ ਦੀ ਡਿਊਟੀ ਲਾਈ ਹੋਈ ਇੱਥੇ ਵੀ, ਸਾਲ ਸੇਵਾ ਕਰਨੀ ਹੈ ਮੈਂ। ਅੱਜ ਹੋ ਗਏ ਨੂੰ ਜੀ 3 ਮਹੀਨੇ ਹੋ ਗਏ ਇਹਨੂੰ ਆਏ ਨੂੰ ਇੱਥੇ ਨੌਜਵਾਨ ਨੂੰ। ਬਾਈ ਅਰਸ਼ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਇਹ ਉੱਥੇ ਵੀ ਗੁਰਦੁਆਰੇ 'ਚ ਬਹੁਤ ਸੇਵਾ ਕਰਦੇ ਆ ਤਲਵਾੜੇ।